ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ ਸੰਤ ਮਹਾਰਾਜ ਜੀ ਨੂੰ ਨਮਸਕਾਰ ਕਰਨ ਵਾਸਤੇ ਹਰ ਸਾਲ ਦੀ ਤਰ੍ਹਾਂ ਆਪਾਂ ਇਹਨਾਂ ਦਿਨਾਂ ਦੇ ਵਿੱਚ ਇਕੱਤਰ ਹੁੰਨੇ ਹਾਂ। ਪਰ ਸਾਧ ਸੰਗਤ, ਆਪ ਜੀ ਵੀ ਸਾਰੀਆਂ ਸੰਗਤਾਂ ਧੰਨ ਹੋ ਕਿ ਇੱਕ ਮਹਾਂਪੁਰਸ਼ਾਂ ਨੂੰ ਆਪਾਂ ਨਮਸਕਾਰ ਕਰਨ ਵਾਸਤੇ ਆਏ। ਬਹੁਤ ਸੰਗਤਾਂ ਕਈ ਦਿਨਾਂ ਤੋਂ ਤੁਰੀਆਂ ਹੋਈਆਂ ਨੇ, ਪਰ ਆਉਣ ਸਾਰ ਜਦੋਂ ਇੱਥੇ ਦੇਖਿਆ ਕਿ ਸੰਤ ਮਹਾਰਾਜ ਜੀ ਜੋ ਰਾਤ ਭਾਣਾ ਵਰਤਾ ਗਏ ਨੇ, Sant Baba Baljinder Singh Ji ਮਹਾਰਾਜ, ਬਹੁਤ ਦੁੱਖ ਹੋਇਆ ਸਾਰਿਆਂ ਨੂੰ ਇੱਕਦਮ। ਆਪਣੇ ਤਾਂ ਚਲੋ ਇੱਧਰ ਰਾਤ ਸੀ, ਵਿਦੇਸ਼ਾਂ ਵਿੱਚ ਦਿਨ ਸੀ, ਕਹਿੰਦੇ ਸਿਖਰ ਦੁਪਹਿਰੇ ਡਾਕਾ ਪੈ ਗਿਆ। ਬਹੁਤ ਪਿਆਰ ਵਾਲੀਆਂ ਸੰਗਤਾਂ ਆਪਾਂ ਜਿੰਨੇ ਬੈਠੇ ਹਾਂ, ਕਿਤੇ ਜ਼ਿਆਦੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਜਿਹੜੇ ਉਹਨਾਂ ਨੂੰ ਲਾਈਵ ਸੁਣਦੇ ਨੇ, ਦਰਸ਼ਨ ਕਰਦੇ ਨੇ, ਉਹਨਾਂ ਦੇ ਬਚਨਾਂ ਤੋਂ ਸੇਧ ਲੈਂਦੇ ਨੇ। ਉਹਨਾਂ ਦਾ ਵਿਰਾਗ ਪਿਆਰ, ਜਦੋਂ ਸੰਤ ਮਹਾਰਾਜ ਜੀ ਨੇ ਭਾਣਾ ਵਰਤਾਇਆ ਨਾ ਇੰਗਲੈਂਡ ਦੇ ਵਿੱਚ, ਤੇ ਇੱਥੇ ਖਬਰ ਆਈ ਹੈ ਆਪਣੇ, ਚਲ ਹੁਣ ਵਾਂਗੂ ਨਹੀਂ ਸੀ ਵੀ ਜਦੇ ਫੇਸਬੁੱਕ ਤੇ ਆਪਾਂ ਦਾ ਪਤਾ ਲੱਗ ਜਾਂਦਾ। ਜਿਵੇਂ ਜਿਵੇਂ ਲੋਕਾਂ ਨੂੰ ਇੱਕ ਦੂਜੇ ਤੋਂ ਗਾਹਾਂ ਪਤਾ ਲੱਗਦਾ ਗਿਆ, ਜੇ ਕੋਈ ਹਲ ਵਾਹੀ ਜਾਂਦਾ ਉਦੋਂ ਬਲਦਾਂ ਨਾਲ ਹੀ ਹਲ ਵਾਹੁੰਦੇ ਜ਼ਿਆਦੇ ਤੌਰ ਤੇ, ਉਹਨੇ ਕਿੱਲੀ ਕੱਢਤੀ। ਜਦੋਂ ਪਤਾ ਲੱਗਿਆ ਨਾ ਵੀ ਸੰਤ ਮਹਾਰਾਜ ਜੀ ਤਾਂ ਚਲੇ ਗਏ ਸੰਸਾਰ ਤੋਂ, ਉਹਨੇ ਉੱਥੇ ਬਲਦਾਂ ਦੀ ਕਿੱਲੀ ਕੱਢਤੀ। ਕੋਈ ਕਹੀ ਨਾਲ ਪਾਣੀ ਲਾਈ ਜਾਂਦਾ, ਉਹਨੇ ਉੱਥੇ ਹੀ ਰੱਖਤਾ। ਖੇਤਾਂ 'ਚੋਂ ਲੋਕ ਘਰ ਨੂੰ ਭੱਜੇ ਆਉਂਦੇ ਐ ਵੀ ਰੱਬਾ ਇਹ ਖਬਰ ਝੂਠੀ ਹੋਵੇ, ਇਹ ਝੂਠੀ ਹੋਵੇ, ਝੂਠੀ ਹੋਵੇ। ਇੰਨਾ ਪਿਆਰ ਉਹ ਮਹਾਂਪੁਰਸ਼ਾਂ ਨੇ ਵੰਡਿਆ ਸੀ, ਡੁੱਲ ਡੁੱਲ ਪੈਂਦਾ ਸੀ। ਪਿਆਰ ਵਾਲੇ ਤਾਂ ਅੱਜ ਵੀ ਹਨ। ਮੈਨੂੰ ਇੱਕ ਮਾਤਾ ਜੀ ਦਾ ਫੋਨ ਆਇਆ, ਕਹਿਣ ਲੱਗੀ, ਕਹਿੰਦੀ ਮੈਨੂੰ ਪਤਾ ਲੱਗਿਆ ਵੀ rara sahib ਵਾਲੇ ਸੰਤ ਸਰੀਰ ਤਿਆਗ ਗਏ। ਮੈਂ ਆਖਿਆ ਵੀ ਹਾਂ ਸੱਚੀ। ਕਹਿੰਦੀ ਸੱਚੀ ਗੱਲ ਹੈ? ਮੈਂ ਸੱਚੀ ਗੱਲ ਹੈ। ਹੌਂਕਾ ਭਰ ਕੇ ਕਹਿੰਦੀ ਰੱਬਾ ਮੈਨੂੰ ਲੈ ਜਾਂਦਾ, ਐਡੇ ਐਡੇ ਸੰਤਾਂ ਨੂੰ ਤੂੰ ਲਈ ਜਾਂਦਾ ਹੈ, ਨਾਮ ਕੌਣ ਜਪਾਊਗਾ ਇੱਥੇ, ਇਹ ਕਲਯੁੱਗ ਦੇ ਭਿਆਨਕ ਸਮੇਂ ਨੂੰ ਕੌਣ ਸਾਂਭੂਗਾ, ਮੇਰੇ ਵਰਗੀ ਨੂੰ ਲੈ ਜਾਂਦਾ ਤੂੰ। ਇਹ ਪਿਆਰ ਵਾਲਿਆਂ ਦੀਆਂ ਗੱਲਾਂ ਹੁੰਦੀਆਂ ਗੁਰੂ ਪਿਆਰਿਓ, ਜਿਨ੍ਹਾਂ ਦੇ ਹਿਰਦੇ ਵਿੱਚ ਪਿਆਰ ਹੁੰਦਾ ਹੈ। ਤਾਂ ਹੀ ਤੇ ਕਿਹਾ ਨਾ, ਵਿਛੋੜਾ ਸੁਣੇ ਦੁੱਖ ਬਿਨ ਡਿੱਠੇ ਮਰੀਓਦ, ਵਾਜ ਪਿਆਰੇ ਆਪਣੇ ਵਿਰਹੀ ਨਾ ਤਰੋਦ। ਪੜ੍ਹ ਕੇ ਗਏ ਨਾ ਧਾਰਨਾ, ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਕਿਸੇ ਦੀ ਲੱਗੀ ਕੌਣ ਜਾਣਦਾ। ਇੱਕ ਮਹਾਂਪੁਰਸ਼ਾਂ ਨੂੰ ਨਮਸਕਾਰ ਕਰਨ ਆਏ ਆ, ਦੂਸਰੇ ਦਾ ਦੁੱਖ ਅੰਦਰ ਛਪਾਈ ਬੈਠੇ ਹੋ ਤੁਸੀਂ। ਸਾਰਿਆਂ ਦੇ ਅੰਦਰ ਵਿਛੋੜੇ ਦਾ ਦੁੱਖ ਹੈ, ਬੈਠੇ ਆ ਇੱਕ ਭਾਣੇ ਵਿੱਚ ਵੀ ਗੁਰੂ ਪਾਤਸ਼ਾਹ ਕੀ ਕਰ ਸਕਦੇ ਆ।
ਇਹ ਪਿਆਰ ਵੀ ਗੁਰਮੁਖ ਪਿਆਰਿਓ ਜਿਹੜਾ ਦਿਲ ਦਾ ਸੱਚਾ, ਇਹ ਵੀ ਸਾਧੂਆਂ ਨੂੰ ਹੀ ਮਿਲਦਾ, ਯਾਦ ਰੱਖਿਓ ਸਾਧੂਆਂ ਨੂੰ। ਕਹਿੰਦੇ ਨਾ ਇੱਕ ਰਾਜਾ ਸੀ, ਉਹ ਆਪਣੇ ਵਜ਼ੀਰ ਨੂੰ ਕਹਿੰਦਾ ਵੀ ਇਹ ਜਿਹੜੀ ਦੁਨੀਆ ਹੈ, ਸੰਸਾਰ ਹੈ, ਜਾਂ ਮੇਰੇ ਰਾਜ ਦੇ ਲੋਕ ਨੇ, ਇਹ ਸਭ ਤੋਂ ਵੱਧ ਕਿਹਨੂੰ ਪਿਆਰ ਕਰਦੇ ਆ? ਮੈਨੂੰ ਕਰਦੇ ਹੋਣਗੇ। ਉਹ ਕਹਿੰਦੇ ਰਾਜਾ ਗੁੱਸਾ ਨਾ ਕਰੀ, ਤੈਨੂੰ ਨਹੀਂ ਕਰਦੇ। ਕਹਿੰਦੇ ਕਿਉਂ? ਮੇਰੇ ਰਾਜ ਵਿੱਚ ਰਹਿੰਦੇ ਆ, ਮੈਂ ਇਹਨਾਂ ਦੀ ਸੰਭਾਲ ਕਰਦਾ, ਇਹਨਾਂ ਦੇ ਸਾਰੇ ਇੰਤਜ਼ਾਮ ਕਰਕੇ ਦਿੰਦਾ ਇਹਨਾਂ ਨੂੰ, ਮੈਨੂੰ ਨਹੀਂ ਪਿਆਰ ਕਰਦੇ। ਕਹਿੰਦੇ ਠੀਕ ਆ, ਤੂੰ ਕਰਦਾ ਹੈ, ਪਰ ਜਿਹੜੇ ਹਿਸਾਬ ਨਾਲ ਤੇਰੀ ਵਿਚਰਨਾ ਨਾ ਤੇਰਾ ਸੰਸਾਰ ਨਾਲ, ਤੇਰੇ ਨਾਲ ਦਿਲੋਂ ਪਿਆਰ ਨਹੀਂ ਹੈ। ਕਹਿੰਦੇ ਹੋਰ ਕਿਹਦੇ ਨਾਲ ਹੈ? ਕਹਿੰਦਾ ਮੈਂ ਸੱਚ ਦੱਸਾਂ, ਸੱਚਾ ਪਿਆਰ ਜਿਹੜਾ ਹੁੰਦਾ ਉਹ ਸੰਤਾਂ ਨਾਲ ਹੋਇਆ ਕਰਦਾ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆ, ਓਏ ਜਵਿੰਦੇ ਵਿਛੜੇ ਮੋਇਆ ਨਾ ਜਾਈ ਛੋੜ। ਉਹ ਸੱਚੇ ਜਿਹੜੇ ਹੁੰਦੇ ਆ ਨਾ ਮਹਾਂਪੁਰਸ਼, ਉਹਨਾਂ ਨਾਲ ਸੱਚਾ ਪਿਆਰ ਹੋਇਆ ਕਰਦਾ। ਕਹਿੰਦਾ ਮੈਨੂੰ ਦਿਖਾ, ਮੈਂ ਤਾਂ ਇੱਦਾਂ ਤੇਰੀ ਗੱਲ ਨਹੀਂ ਮੰਨਦਾ। ਇੱਧਰ ਨਾ ਇੱਕ ਕੋਈ ਗੁੱਜਰਾਂ ਦੀ ਮਾਤਾ ਜਿਹੜੀ ਦੁੱਧ ਵੇਚਦੀ ਹੁੰਦੀ ਸੀ, ਧਾਰਾਂ ਚੋ ਕੇ ਮੱਝਾਂ ਚੋ ਕੇ ਲਿਆਉਣਾ ਤੇ ਉਹ ਦੁੱਧ ਵੇਚਦੀ ਹੁੰਦੀ। ਉਹਨੂੰ ਰਾਜੇ ਨੂੰ ਕਹਿੰਦਾ ਵੀ ਤੂੰ ਲੁਕ ਜਾ, ਮੈਂ ਤੈਨੂੰ ਦੱਸਦਾ, ਤਾਂ ਹੁਣ ਦਿਲ ਦੀ ਗੱਲ ਸੁਣ ਲਈ ਆਪਾਂ, ਕੋਈ ਸਿੱਖਿਆ ਸਿਖਾਇਆ ਕੁਛ ਨਹੀਂ ਆ, ਤੇਰੇ ਸਾਹਮਣੇ ਆਉਂਦੀ ਹੈ ਬੀਬੀ। ਉਹ ਉਹਨੂੰ ਕਹਿਣ ਲੱਗਿਆ, ਕਹਿੰਦਾ ਬੀਬੀ ਅੱਜ ਨਹੀਂ ਤੇਰਾ ਦੁੱਧ ਵਿਕਣਾ। ਕਹਿੰਦੀ ਕਿਉਂ? ਕਹਿੰਦੇ ਅੱਜ ਆਪਣਾ ਰਾਜਾ ਚੜ੍ਹਾਈ ਕਰ ਗਿਆ। ਉਹ ਕਹਿਣ ਲੱਗੀ, ਕਹਿੰਦੀ ਰਾਜਾ ਚੜ੍ਹਾਈ ਕਰ ਗਿਆ ਫੇਰ ਕੀ ਹੋ ਗਿਆ, ਲੋਕਾਂ ਨੇ ਜਵਾਕਾਂ ਨੂੰ ਬੱਚਿਆਂ ਨੂੰ ਆਪਦੇ ਘਰਾਂ 'ਚ ਦੁੱਧ ਚਾਹੀਦਾ ਉਹਨਾਂ ਨੂੰ। ਕਹਿੰਦੇ ਨਹੀਂ ਅੱਜ ਨਹੀਂ ਵਿਕਣਾ। ਕਹਿੰਦੇ ਨਾ ਨਾ, ਇਹੋ ਜਿਹੇ ਰਾਜੇ ਤਾਂ ਬਹੁਤ ਆਉਂਦੇ ਨੇ ਬਹੁਤ ਜਾਂਦੇ ਨੇ, ਇੱਦਾਂ ਨਹੀਂ ਹੋਇਆ ਕਰਦਾ ਹੁੰਦਾ ਗਾ। ਕੋਈ ਉਹਨੇ ਪਰਵਾਹ ਨਹੀਂ ਕੀਤੀ। ਕਹਿੰਦੀ ਮੈਂ ਜਾਨੀ ਹਾਂ, ਦੇਖ ਲਈ ਮੈਂ ਸਾਰਾ ਦੁੱਧ ਵੇਚ ਕੇ ਆਉਂਗੀ। ਉਹ ਰਾਜੇ ਨੂੰ ਕਹਿੰਦਾ ਦੇਖ ਲਿਆ, ਕੋਈ ਹੋਈ ਪਰਵਾਹ? ਕਹਿੰਦਾ ਹੁਣ ਖੜ ਜਾ। 2 ਦਿਨ ਹੋਰ ਠਹਿਰੇ, ਉਹ ਫੇਰ ਆਉਂਦੀ ਹੈ ਤੁਰੀ, ਤੇ ਉਹਨੂੰ ਇੱਕਦਮ ਬੰਦਾ ਨਿਕਲ ਕੇ ਕਹਿਣ ਲੱਗਿਆ, ਕਹਿੰਦੇ ਬੀਬੀ ਅੱਜ ਤੇਰਾ ਦੁੱਧ ਨਹੀਂ ਵਿਕਣਾ। ਕਹਿੰਦੀ ਕਿਉਂ? ਕਹਿੰਦੇ ਅੱਜ ਆਪਣੇ ਸੰਤ ਸਰੀਰ ਛੱਡ ਗਏ। ਜਦੋਂ ਇੰਨੀ ਗੱਲ ਕਹੀ ਨਾ, ਕਾਲਜਾ ਫੜ ਲਿਆ ਇੱਥੋਂ ਐ ਕਰਕੇ ਬਹਿ ਗਈ ਥੱਲੇ, ਸਿਰ ਤੋਂ ਜਿਹੜੀ ਸੀ ਦੁੱਧ ਵਾਲੀ ਬਲਟੋਹੀ ਰੁੜ ਗਈ ਥੱਲੇ, ਠੀਕਰ ਠੀਕਰ ਹੋ ਗਈ। ਤੇ ਗੁਰਮੁਖ ਪਿਆਰੇ ਉੱਠ ਕੇ ਉੱਚੀ ਦੇ ਕੇ ਆਵਾਜ਼ਾਂ ਗਲੀ ਗਲੀ ਵਿੱਚ ਫਿਰਦੀ ਐ। ਕੀ ਕਹਿੰਦੀ? ਕਹਿੰਦੀ ਮੇਰਾ ਪ੍ਰੀਤਮ ਤੁਰ ਗਿਆ, ਮੇਰੇ ਦਿਲਾਂ ਦੇ ਜਾਨੀ ਤੁਰ ਗਏ। ਉਹ ਗਲੀਆਂ ਲੱਗਣ ਬਾਜ਼ਾਰਾਂ ਦੀਆਂ ਸੁੰਨੀਆਂ, ਇੱਕ ਮੈਂਡੇ ਲਾਲ ਬਿਨਾ। ਗਲੀਆਂ ਲੱਗਣ ਬਾਜ਼ਾਰਾਂ ਦੀਆਂ ਸੁੰਨੀਆਂ ਓਏ, ਇੱਕ ਮੈਂਡੇ ਲਾਲ ਬਿਨਾ।
ਉਹ ਇੱਕ ਮੈਂਡੇ ਲਾਲ ਕਹਿੰਦੇ ਮੈਨੂੰ ਸਾਰਾ ਬਾਜ਼ਾਰ ਸੁੰਨਾ ਜਾਪਦਾ ਹੈਗਾ। ਲੱਗਦਾ ਨਾ ਸਟੇਜਾਂ ਤੇ ਭਾਵੇਂ ਬਹੁਤ ਮਹਾਂਪੁਰਸ਼ ਬੈਠੇ ਆ, ਰਾਤ ਸੁਣਿਆ ਸੀ ਕੀਰਤਨ, ਸੁੰਨਾ ਸੁੰਨਾ ਜਾਪਦਾ। ਇਹ ਵੇਲੇ ਹੱਥ ਨਹੀਂ ਆਉਂਦੇ ਹੁੰਦੇ, ਪਰ ਇਹ ਸੰਗਤਾਂ ਨੇ ਬਹੁਤ ਗੁਰਮੁਖ ਪਿਆਰੋ rara sahib ਦੇ ਹੀਰੇ ਹੱਥੀਂ ਤੋਰੇ ਆ। ਵੱਡੇ ਮਹਾਰਾਜ ਜੀ, ਛੋਟੇ ਮਹਾਰਾਜ ਜੀ, ਜਥੇਦਾਰ ਮਹਾਰਾਜ ਜੀ, ਭੋਰੇ ਵਾਲੇ ਮਹਾਂਪੁਰਸ਼ ਸ਼੍ਰੀ ਮਾਨ ਜੀ, ਦੇਖਿਆ ਕਿੰਨੀਆਂ ਕਮਾਈਆਂ। ਜੇ ਪੈਰ ਵੀ ਮੱਝਾਂ ਨੇ ਮਿੱਝਦੇ ਨੇ ਨਾ, ਪੈਰ ਵੱਢੇ ਜਾਣੇ ਧਾਰਾਂ ਚੋਂ ਦੇ, ਕਈ ਵਾਰੀ ਮੱਝ ਉੱਤੇ ਪੈਰ ਧਰ ਦਿੰਦੀ ਹੈ, ਕਦੇ ਦਵਾਈ ਨਹੀਂ ਲੈਣੀ, ਇੱਦਾਂ ਹੀ ਠੀਕ ਹੋ ਜਾਊਗਾ। ਉਹਨੇ ਦੀ ਸੇਵਾ ਨਹੀਂ ਕਰਦੇ ਜਿੰਨੇ ਉੱਤੇ ਪੈਸੇ ਲੱਗ ਜਾਣਗੇ। ਇੱਦਾਂ ਐ rara sahib ਬੰਨਿਆ, ਯਾਦ ਰੱਖਿਓ। ਇੰਨਾ ਜਿਵੇਂ ਆਪਾਂ ਕਹਿੰਦੇ ਕੋਈ ਸਿਆਣੀ ਬੀਬੀ ਨੇ ਘਰ ਬੰਨਤਾ, ਇਹ rara sahib ਇੱਦਾਂ ਬੰਨਿਆ ਹੋਇਆ। ਜੇ ਕਿਤੇ ਮੱਝ ਨੇ ਪੈਰ ਵੀ ਧਰਤਾ ਨਾ, ਪੈਰ ਵੱਢਿਆ ਗਿਆ, ਤੇ ਕਹਿੰਦੇ ਕੋਈ ਨਹੀਂ ਦਵਾਈ ਨਹੀਂ ਲੈਣੀ, ਇੰਨੀ ਤਾਂ ਅਸੀਂ ਸੇਵਾ ਨਹੀਂ ਕਰਦੇ ਜਿੰਨੇ ਉੱਤੇ ਖਰਚ ਕਰਾ ਦਿਆਂਗੇ। ਬਾਬਾ ਜੀ, ਬਾਬਾ ਅਮਰ ਸਿੰਘ ਜੀ ਬੈਠੇ ਨੇ, ਇੰਨਾ ਕਹਿੰਦੇ ਚਾਅ ਸੇਵਾ ਦਾ ਹੋਣਾ, ਮੱਝਾਂ ਦੀਆਂ ਖੁਰਲੀਆਂ ਵਿੱਚ ਜਾ ਕੇ ਪੈ ਜਾਣਾ ਵੀ ਮੈਂ ਗੋਹਾ ਚੱਕੂ ਪਹਿਲਾਂ। ਆਹ ਕਮਾਈਆਂ ਕੀਤੀਆਂ ਹੋਈਆਂ ਨੇ ਇੱਦਾਂ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ, ਚਿਤ ਲਾਏ ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸੋ ਗੁਰੂ ਪਿਆਰਿਓ, ਐਡੀਆਂ ਐਡੀਆਂ ਸੇਵਾਵਾਂ ਕਮਾਉਣ ਵਾਲੇ ਮਹਾਂਪੁਰਸ਼ Sant Baba Baljinder Singh Ji, ਜਿਨ੍ਹਾਂ ਨੇ ਆਪਣੇ ਮਹਾਂਪੁਰਸ਼ਾਂ ਦੇ ਹੁਕਮ ਵਿੱਚ ਚੱਲ ਕੇ ਆਪਣਾ ਸਵਾਸ ਸਵਾਸ ਗੁਰਮੁਖ ਪਿਆਰੋ ਸੰਗਤਾਂ ਦੇ ਗੁਰੂ ਪੰਥ ਦੇ ਲੇਖੇ ਲਾਇਆ। ਉਹ ਇੰਨਾ ਸਮਾਂ ਨਹੀਂ, ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਆਪਣੇ ਮਹਾਂਪੁਰਸ਼ ਸੰਤ ਬਾਬਾ ਸਾਧੂ ਸਿੰਘ ਜੀ ਛਾਹੜ ਵਾਲੇ ਮਹਾਂਪੁਰਸ਼, ਜਿਨ੍ਹਾਂ ਨੇ ਸਾਡੀ ਡਿਊਟੀ ਲਾ ਕੇ ਇੱਥੇ ਭੇਜੇ ਹਾਜ਼ਰੀ ਭਰਨ ਦੀ। ਭਾਵੇਂ ਅਸੀਂ ਪਹਿਲਾਂ ਵੀ ਹਾਜ਼ਰੀ ਭਰ ਕੇ ਗਏ ਹਾਂ, 22 ਤਰੀਕ ਨੂੰ ਉਸ ਦਿਨ ਹਾਜ਼ਰੀ ਭਰ ਗਏ ਸੀ, ਪਰ ਮੈਨੂੰ ਇੱਕ ਬਾਹਰੋਂ ਵੀ ਫੋਨ ਆਇਆ ਸੀ, ਕਹਿੰਦੇ ਤੁਹਾਨੂੰ ਫੇਰ ਜਾਣਾ ਪੈਣਾ ਹੈ, ਭਾਵੇਂ ਅਸੀਂ ਰਾਜਸਥਾਨ ਚਲੇ ਗਏ ਸੀ। ਮੈਂ ਕਿਉਂ? ਕਹਿੰਦੇ ਕੀ ਗੱਲ ਹੋ ਗਈ? ਕਹਿੰਦੇ ਇੱਦਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਬਾਬਾ ਜੀ ਦਾ ਇੱਦਾਂ ਭਾਣਾ ਵਰਤਾ ਕੇ ਸੱਚ ਨਾ ਆਵੇ। ਸੋ ਗੁਰੂ ਫਿਰ ਇੰਨੀ ਹਾਜ਼ਰੀ ਮਹਾਂਪੁਰਸ਼ਾਂ ਵੱਲੋਂ, ਸਤਿਕਾਰਯੋਗ ਭੈਣ ਜੀ ਵੀ ਆਏ ਨੇ, ਸਾਰਿਆਂ ਦਾ ਹੀ ਜਿਹੜਾ ਹੈਗਾ ਸੰਗਤਾਂ ਦਾ ਧੰਨਵਾਦ ਜੀ। ਪਿਆਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।